ਹਾਂਜੀ ਮਿੱਤਰੋ, ਛੋਟੇ ਵੀਰ ਆਸੀ ਤੋਂ ਆਏ ਨੇ, ਆਹ ਝੋਟੀ ਲਈ ਆ ਇਹਨਾਂ ਨੇ, ਜਿਹੜੀ ਇਸ ਟਾਈਮ ਆਪਣੇ ਫਾਰਮ ਦਾ ਸ਼ਿੰਗਾਰ ਸੀਗੀ ਇਹ, ਟੌਪ, ਸਭ ਤੋਂ ਵੱਧ ਦੁੱਧ। ਬਾਈਆਂ ਨੇ ਹੁਣ ਇੱਕ ਡੰਗ ਚੋ ਕੇ ਆਪਣੇ ਯਕੀਨ ਤੇ ਲਈ ਆ। ਦੁੱਧ ਸੀਗਾ ਇਹਦੇ ਥੱਲੇ ਸਾਡੇ ਕੋਲੇ 16-17 ਲੀਟਰ। ਵੀਡੀਓ ਦੇ ਵਿੱਚ ਵੀ ਮੈਂ ਗਾਰੰਟੀ ਲੈਂਦਾ, ਵੀਰਾਂ ਨੂੰ ਕਹਿਤਾ ਵੀ 15 ਲੀਟਰ, ਕਈ ਵਾਰੀ ਓਪਰਾ ਕਰ ਜਾਂਦਾ ਪਸ਼ੂ ਕਿਲੋ ਖੰਡ ਦਾ। ਘਰੇ ਜਾ ਕੇ ਚੋ ਲਿਓ, ਜੇ ਪੌਣੇ 15 ਕਿਲੋ ਵੀ ਹੋਊਗੀ ਤਾਂ ਮੈਂਸ ਆਪਣੀ ਵਾਪਸ ਆ। ਬਾਕੀ ਥੋੜੀ ਜਿਹੀ ਲਿਹਾਜ਼ ਜਸ਼ਨੇ ਆਲਮਗੀਰ ਭਰਾ ਦੇ ਸਾਡੇ ਤੇ ਮਿੱਤਰ ਸੀਗੇ। ਰੇਟ ਦਾ ਤਾਂ ਚਲੋ ਹੁਣ ਇਹਨਾਂ ਨੂੰ ਘਰੇ ਗਈ ਆ, ਆਪਾਂ ਕੁਝ ਨਹੀਂ ਕਹਿ ਸਕਦੇ। ਇਹਨਾਂ ਕੋਲੇ ਹੋਈ, ਸਾਡੇ ਕੋਲੇ ਹੋਈ। ਝੋਟੀ ਦੇਖੋ ਤੁਸੀਂ, ਹੁਣ ਖਾਲੀ ਕਰੀ ਹੋਈ ਆ ਅਜੇ। ਇਹ ਵੀਰਾਂ ਨੂੰ ਵਾਧਾ ਕਰੇ ਰੱਸਾ ਬਣਾਉਣ ਲੱਗੇ। ਬਾਕੀ ਜੇ ਕੋਈ ਵੀਰ ਚੰਗੇ ਪਸ਼ੂ ਲੈਣ ਦਾ ਚਾਹਵਾਨ ਆ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਆਪਣੇ ਕੋਲੇ ਟੌਪ ਕਲਾਸ ਝੋਟੀਆਂ ਹਰ ਟਾਈਮ 5 ਤੋਂ 7 ਸੇਲ ਲਈ ਹੁੰਦੀਆਂ ਨੇ। ਆਪਾਂ ਬਾਕੀ ਸੇਲ ਉਦੋਂ ਕਰਦੇ ਹਾਂ ਜਦੋਂ ਪਸ਼ੂ ਦੁੱਧ ਤੇ ਆ ਜਾਂਦਾ। ਆਉਣ ਸਾਰ ਨਾ ਕੋਈ ਵੀਰ ਕਹੇ ਵੀ ਜਿਹੜਾ ਪਸ਼ੂ ਆਇਆ ਸੀ ਉਹ ਜਦੇ ਨਹੀਂ ਵੇਚਦੇ। ਜਦੋਂ ਦੁੱਧ ਤੇ ਆ ਜਾਂਦਾ, ਉਦੋਂ ਬਾਅਦ ਆਪਾਂ ਸੇਲ ਕਰਦੇ ਹਾਂ। ਜਿੰਨਾ ਦੁੱਧ ਕਵਾਂਗੇ ਓਨਾ ਦੁੱਧ ਹੋਊਗਾ। ਬਾਕੀ ਚੋਣ ਦੀ ਆਪਾਂ ਪੂਰੀ ਖਰੀ ਲੈ ਕੇ ਆਉਂਦੇ ਆ, ਕੋਈ ਧਾਰ ਕੈੜੀ ਨਹੀਂ ਹੋਊ, ਪੋਲੀ ਧਾਰ ਹੋਊਗੀ। ਜੇ ਕੋਈ ਵੀਰ ਪਹਿਲੀ ਵਾਰ ਵੀਡੀਓ ਦੇਖਦਾ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂ। ਸ਼ੇਅਰ ਵੀ ਕਰ ਦਿਓ ਜੀ ਅੱਗੇ।